ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਾਨੂੰ ਇਸ ਦਿਨ ਤੇ ਹੀ ਇਹ ਕਰਮ ਕਰਨਾ ਚਾਹੀਦਾ, ਜਾਣੀ ਕਿ ਐਤਵਾਰ ਦੇ ਦਿਨ ਹੀ ਇਹ ਕਰਮ ਕਰਨਾ ਚਾਹੀਦਾ ਜਾਂ ਫਿਰ ਵੈਸੇ ਵੀ ਕਰ ਸਕਦੇ ਹਾਂ। ਸੋ ਕਈਆਂ ਦਾ ਮੰਨਣਾ ਹੈ ਕਿ ਐਤਵਾਰ ਦੇ ਦਿਨ ਇਹ ਕਰਮ ਜ਼ਿਆਦਾ ਕੀਤਾ ਜਾਂਦਾ ਹੈ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ ਜੋ ਆਪਾਂ ਕਰਮ ਦੱਸਣਾ ਹੈ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਕੱਲ੍ਹ ਗੂਗਲ ਪੇ ਕੀਤਾ ਹੈ, ਅੱਜ ਵੀ, ਸੋ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਾਲਕ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ, ਕੁਝ ਕਮੈਂਟਾਂ ਵੀ ਦੱਸਾਂਗੇ।
ਸੋ ਇੱਥੇ
ਪਹਿਲਾ ਜੋ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ, ਮੇਰਾ ਨਾਮ ਜਸਵਿੰਦਰ ਕੌਰ ਹੈ, ਅਸੀਂ ਦੋ ਟਾਈਮ ਸੇਵਾ ਕਰਦੇ ਹਾਂ ਤੇ ਦੋ ਟਾਈਮ ਚਿਰਾਗ ਵੀ ਰੋਸ਼ਨ ਕਰਦੇ ਹਾਂ, ਹਾਜ਼ਰੀ ਵੀ ਬੈਠ ਕੇ ਲਗਾਉਂਦੇ ਹਾਂ।
ਤੇ ਇਹ
ਲਿਖਦੇ ਨੇ ਕਿ ਸਾਨੂੰ ਸਾਡੇ ਪੀਰੋ ਮੁਰਸ਼ਿਦ ਦਰਸ਼ਨ ਵੀ ਦਿੰਦੇ ਆ। ਸੋ ਦੇਖੋ ਜੀ, ਪਹਿਲਾਂ ਆਪਾਂ ਇੱਥੇ ਇੱਕ ਗੱਲ ਕਲੀਅਰ ਕਰ ਦਈਏ ਕਿ ਜਦੋਂ ਵੀ ਤੁਹਾਨੂੰ ਤੁਹਾਡੇ ਮੁਰਸ਼ਿਦ ਦੇ ਦਰਸ਼ਨ ਹੋਣ, ਸੋ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਜਾਵੇ। ਜਿੰਨਾ ਤੁਸੀਂ ਗੁਪਤ ਰੱਖੋਗੇ, ਕਿਸੇ ਨਾਲ ਇਹ ਗੱਲ ਸ਼ੇਅਰ ਨਹੀਂ ਕਰੋਗੇ, ਉਨੀ ਹੀ ਕਿਰਪਾ ਵੱਧਦੀ ਜਾਂਦੀ ਹੈ। ਸੋ ਜਦੋਂ ਅਸੀਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਤੇ ਉਹ ਗੱਲ ਜਿਹੜੀ ਉੱਥੇ ਹੀ ਰੁਕ ਜਾਂਦੀ ਹੈ। ਸੋ ਫਿਰ ਕਈ ਵਾਰ ਇਨਸਾਨ ਕਹਿੰਦਾ ਹੈ ਕਿ ਪਹਿਲਾਂ ਅਸੀਂ ਸੇਵਾ ਕਰਦੇ ਸੀ ਤੇ ਸਾਨੂੰ ਇਸ ਤਰ੍ਹਾਂ ਦਰਸ਼ਨ ਹੁੰਦੇ ਸੀ, ਆਵਾਜ਼ ਆਉਂਦੀ ਸੀ। ਸੋ ਇਹੀ ਸਭ ਆਪਾਂ ਗਲਤੀਆਂ ਕਰ ਲੈਂਦੇ ਹਾਂ, ਜਿੱਥੇ ਕਿ ਮਾਲਕ ਦੀ ਕਿਰਪਾ ਜਿਹੜੀ ਹੈ ਹੁੰਦੀ ਨਾਲ ਹੀ ਆ, ਪਰ ਉਹ ਮਾਲਕ ਦਿਖਾਉਣੋਂ ਹਟ ਜਾਂਦਾ ਗੱਲਬਾਤ, ਕਿਉਂਕਿ ਉਹ ਪਰਮਾਤਮਾ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਹੈ। ਸੋ ਜਿਹਨੇ ਪਰਦੇ ਵਿੱਚੋਂ ਉਹਨੂੰ ਖੋਜ ਲਿਆ ਹੈ, ਸੋ ਉਹਨੂੰ ਤਾਂ ਫਿਰ ਗੱਲ ਦਿਖਾਉਣੀ ਸ਼ੁਰੂ ਕਰਦਾ ਹੈ, ਕਿਉਂਕਿ ਉਹਦੀ ਨਿਹਚਾ ਭਾਵਨਾ ਤੇ ਸੇਵਾ ਦੇ ਸਿਰ ਤੇ ਦਿਖਾਉਂਦਾ ਹੈ। ਸੇਵਾ ਤਾਂ ਇਨਸਾਨ ਕਰਦਾ ਹੀ ਰਹਿੰਦਾ ਆ, ਫਿਰ ਵੀ ਕਰਦਾ ਹੈ ਜੇਕਰ ਦਰਸ਼ਨ ਨਹੀਂ ਹੁੰਦੇ, ਪਰ ਮਨ ਪਰੇਸ਼ਾਨ ਰਹਿੰਦਾ ਹੈ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ। ਫਿਰ ਮਨ ਵਿੱਚ ਇੱਕ ਵਹਿਮ ਆ ਜਾਂਦਾ ਹੈ ਕਿ ਪਤਾ ਨਹੀਂ ਮਾਲਕ ਦੀ ਨਾਰਾਜ਼ਗੀ ਹੋ ਗਈ। ਸੋ ਨਾਰਾਜ਼ਗੀ ਨਹੀਂ ਹੁੰਦੀ। ਸੋ ਜਦੋਂ ਸੇਵਾ ਕਰਾਂਗੇ ਉਹ ਰਹਿਣਗੇ ਸਾਥ ਹੀ, ਪਰ ਪਰਦਾ ਕਰ ਲੈਂਦੇ ਆ। ਸੋ ਇਸ ਕਰਕੇ ਰੌਲਾ ਕਦੇ ਵੀ ਨਹੀਂ ਇਹਨਾਂ ਗੱਲਾਂ ਦਾ ਪਾਉਣਾ ਚਾਹੀਦਾ ਹੈ। ਸੋ ਜਿੰਨਾ ਅਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖਾਂਗੇ, ਉਨੀ ਹੀ ਮਾਲਕ ਦੀ ਕਿਰਪਾ ਹੁੰਦੀ ਹੈ। ਸੋ ਬਾਕੀ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇੰਨੀ ਸੇਵਾ ਕਰ ਲੈਂਦੇ ਹੋ। ਸੋ ਕਰਮਾਂ ਵਾਲੀ ਰੂਹ ਹੀ ਇੰਨਾ ਟਾਈਮ ਤੇ ਇਸ ਤਰ੍ਹਾਂ ਸੇਵਾ ਕਰ ਸਕਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਵੈਸੇ ਇਹ ਜੋ ਕਮੈਂਟ ਆਇਆ ਹੈ, ਇਹਨਾਂ ਦੇ ਕਮੈਂਟ ਵੀ ਵੀਡੀਓ ਤੇ ਆਉਂਦੇ ਹੀ ਰਹਿੰਦੇ, ਵੀ ਕਾਫੀ ਟਾਈਮ ਤੋਂ ਵੀਡੀਓ ਨੂੰ ਸੁਣਦੇ ਸਮਝਦੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ, ਮੇਰੀ ਰੋਟੀ ਹੀ ਕੁਛ ਇਹੋ ਜਿਹੀ ਹੈ, ਮੈਂ ਦੁਬਈ ਵਿੱਚ ਹਾਂ, ਕੀ ਮੈਂ ਮੀਟ ਖਾ ਕੇ ਤੁਹਾਡੀ ਵੀਡੀਓ ਨੂੰ ਸੁਣ ਸਕਦਾ ਹਾਂ?
ਸੋ ਇਹਨਾਂ ਦਾ ਵੀ ਕਮੈਂਟ ਹਰ ਰੋਜ਼ ਹੀ ਵੀਡੀਓ ਤੇ ਆਉਂਦਾ ਹੈ ਜੀ, ਇਹ ਵੀ ਹਰ ਰੋਜ਼ ਵੀਡੀਓ ਨੂੰ ਸੁਣਦੇ ਆ ਜੀ। ਸੋ ਬਹੁਤ ਬਹੁਤ ਇੱਥੇ ਧੰਨਵਾਦ ਕਰਦੇ ਆ ਜੀ ਕਿ ਤੁਸੀਂ ਹਰ ਰੋਜ਼ ਵੀਡੀਓ ਨੂੰ ਸੁਣਦੇ ਹੋ ਔਰ ਕਮੈਂਟ ਕਰਦੇ ਹੋ। ਸੋ ਦੇਖੋ ਜੀ, ਜਦੋਂ ਅਸੀਂ ਕੁਛ ਇਹੋ ਜਿਹਾ ਖਾਂਦੇ ਪੀਂਦੇ ਆ ਪਰ ਫਿਰ ਵੀ ਪਰਮਾਤਮਾ ਦੀ ਤਰਫ ਆਪਣਾ ਧਿਆਨ ਤਾਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਸੋ ਉਹ ਇਨਸਾਨ ਕਦੇ ਇਹ ਗਲਤ ਨਹੀਂ ਮੰਨਿਆ ਗਿਆ। ਪਰ ਇੱਥੇ ਆਪਾਂ ਇਹੀ ਕਹਾਂਗੇ ਕਿ ਇਹ ਸਭ ਜੋ ਚੀਜ਼ਾਂ ਹੈ ਇਹ ਇਨਸਾਨ ਦੇ ਖਾਣ ਲਈ ਨਹੀਂ ਬਣੀਆਂ, ਪਰ ਫਿਰ ਵੀ ਅਸੀਂ ਇਹ ਸਭ ਕੁਛ ਖਾਂਦੇ ਜਾ ਰਹੇ ਹਾਂ। ਸੋ ਜਿੰਨਾ ਅਸੀਂ ਇਹਨਾਂ ਗੱਲਾਂ ਤੋਂ ਦੂਰ ਹੋਵਾਂਗੇ, ਉਨੀ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਪਾਉਂਦੇ ਹਾਂ। ਸੋ ਬਾਕੀ ਚਲੋ ਰੋਟੀ ਐਸੀ ਹੈ, ਖਾਣੀ ਪੈ ਰਹੀ ਆ ਤਾਂ ਕੋਈ ਗੱਲ ਨਹੀਂ, ਪਰ ਦਿਨ ਵਿਚਾਰ ਕੇ ਜ਼ਰੂਰ ਖਾਣਾ। ਇਹ ਨਹੀਂ ਹੈ ਕਿ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤੇ ਤੁਸੀਂ ਉਸ ਦਿਨ 'ਤੇ ਵੀ ਖਾਓ। ਸੋ ਕੁਝ ਦਿਨ ਜ਼ਰੂਰ ਵਿਚਾਰ ਲਿਆ ਕਰੋ ਜੀ ਜਿਨ੍ਹਾਂ ਦਿਨਾਂ 'ਤੇ ਤੁਸੀਂ ਸੇਵਾ ਕਰਦੇ ਆ, ਕਿਉਂਕਿ ਇਹ ਜਾਨਵਰਾਂ ਨੂੰ ਹੱਕ ਮਿਲਿਆ ਸੀ ਕਿ ਜੀਵ ਹੱਤਿਆ ਕਰ ਸਕਦੇ ਆ, ਖਾ ਸਕਦੇ, ਕਿਉਂਕਿ ਉਹਨਾਂ ਦਾ ਖਾਣਾ ਇਹ ਹੈ, ਉਹ ਇੱਕ ਦੂਸਰੇ ਨੂੰ ਮਾਰਦੇ ਆ ਅਤੇ ਖਾਂਦੇ ਆ। ਪਰ ਇੱਥੇ ਆਪਾਂ ਉਹ ਜਾਨਵਰਾਂ ਵਾਲਾ ਹੀ ਇੱਕ ਤਰ੍ਹਾਂ ਦਾ ਇਹ ਕਰਮ ਜਿਹੜਾ ਕਰ ਰਹੇ ਹਾਂ। ਸੋ ਇਹਨਾਂ ਚੀਜ਼ਾਂ ਤੋਂ ਜਿੰਨਾ ਦੂਰ ਰਹਾਂਗੇ ਉਨਾ ਹੀ ਸਹੀ ਆ। ਸੋ ਬਾਕੀ ਜੇਕਰ ਗੁਰ ਧਾਰਨਾ ਕੀਤੀ ਹੋਈ ਆ ਤਾਂ ਫਿਰ ਤੁਸੀਂ ਇਹ ਚੀਜ਼ਾਂ ਨੂੰ ਤਿਆਗ ਹੀ ਦਿਓ ਤਾਂ ਚੰਗੀ ਗੱਲ ਆ, ਕਿਉਂਕਿ ਗੁਰੂ ਇਹ ਸਭ ਕੁਛ ਛੁਡਾ ਦਿੰਦਾ ਹੈ। ਜੇਕਰ ਹਜੇ ਤੱਕ ਗੁਰੂ ਧਾਰਨਾ ਨਹੀਂ ਹੈ, ਸਿੱਧੀ ਸੇਵਾ ਪੀਰਾਂ ਫਕੀਰਾਂ ਦੀ ਹੀ ਕਰ ਰਹੇ ਹੋ, ਤਾਂ ਫਿਰ ਤੁਸੀਂ ਉਹਨਾਂ ਦੇ ਦਿਨ 'ਤੇ ਦਿਨ ਜ਼ਰੂਰ ਵਿਚਾਰਿਆ ਕਰੋ, ਫਿਰ ਵਿਚਾਰ ਕਰਕੇ ਖਾ ਸਕਦੇ ਹਾਂ। ਅਤੇ ਬਾਕੀ ਰਹੀ ਗੱਲ ਵੀਡੀਓ ਸੁਣਨ ਦੀ, ਸੋ ਵੀਡੀਓ ਹਰ ਕੋਈ ਸੁਣ ਸਕਦਾ ਹੈ, ਸਤਸੰਗ ਹਰ ਇੱਕ ਹਾਲਤ ਵਿੱਚ ਅਸੀਂ ਸੁਣ ਸਕਦੇ ਹਾਂ, ਪਰ ਜੇਕਰ ਉਹਦੇ 'ਤੇ ਅਮਲ ਕਰੀਏ, ਜੇਕਰ ਅਮਲ ਕਰਨਾ ਹੈ ਤਾਂ ਫਿਰ ਸੁਣ ਸਕਦੇ ਹਾਂ। ਸੋ ਮਨ ਨੂੰ ਸਾਫ਼ ਰੱਖਣਾ, ਕਿਸੇ ਦੇ ਖਿਲਾਫ ਵਿਰੋਧ, ਕੁਝ ਮਾੜਾ ਸ਼ਬਦ ਨਹੀਂ ਬੋਲਣਾ। ਸੋ ਮਨ ਸਾਫ਼ ਹੋਵੇਗਾ ਤਾਂ ਪਰਮਾਤਮਾ ਦੀ ਕਿਰਪਾ ਹਮੇਸ਼ਾ ਹੀ ਰਹਿੰਦੀ ਆ। ਤੁਸੀਂ ਕਿਸ ਵੀ ਹਾਲਾਤ ਵਿੱਚ ਹੋਵੋ, ਸੋ ਮਾਲਕ ਦਾ ਨਾਮ ਸੁਣ ਸਕਦੇ ਹੋ, ਉਹਨਾਂ ਦੀ ਮਹਿਮਾ ਨੂੰ ਸੁਣ ਸਕਦੇ ਹੋ, ਸਮਝ ਸਕਦੇ ਹੋ। ਸੋ ਬਾਕੀ ਇੰਨੀ ਕੁ ਗੱਲ ਹੈ ਕਿ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾਉਣਾ ਹੀ ਚਾਹੀਦਾ ਆ। ਸੋ ਬਾਕੀ ਸਮੇਂ ਦੇ ਹਿਸਾਬ ਨਾਲ ਮਾਲਕ ਵੀ ਕਿਰਪਾ ਕਰ ਦਿੰਦਾ ਹੈ, ਛੇਤੀ ਹੀ ਇਹਨਾਂ ਚੀਜ਼ਾਂ ਤੋਂ ਮੁਕਤ ਕਰ ਦਿੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਹਰ ਰੋਜ਼ ਵੀਡੀਓ ਸੁਣਨ ਦੇ ਨਾਲ ਮਨ ਖੁਸ਼ ਹੋ ਜਾਂਦਾ ਹੈ, ਮਾਲਕ ਦੇ ਕੋਲ ਹੋਣ ਦਾ ਅਹਿਸਾਸ ਹੁੰਦਾ ਹੈ। ਸੋ ਜਿਸ ਦਿਨ ਵੀਡੀਓ ਨਾ ਸੁਣੀਏ ਇਵੇਂ ਲੱਗਦਾ ਜਿਵੇਂ ਕੋਈ ਕੰਮ ਛੁੱਟ ਗਿਆ ਹੋਵੇ। ਸੋ ਬਹੁਤ ਹੀ ਪਿਆਰਾ ਇਹਨਾਂ ਨੇ ਕਮੈਂਟ ਕਾਫੀ ਵੱਡਾ ਲਿਖਿਆ ਹੋਇਆ ਆ। ਸੋ ਦੇਖੋ ਜੀ, ਇਹ ਤੁਹਾਡਾ ਮਨ ਹੈ, ਜਦੋਂ ਮਨ ਇਨਸਾਨ ਦਾ ਟਿਕ ਜਾਵੇ ਤਾਂ ਫਿਰ ਇਸ ਤਰ੍ਹਾਂ ਹੀ ਫੀਲ ਹੁੰਦਾ ਹੈ। ਇਸ ਲਈ ਕਹੀਦਾ ਹਰ ਰੋਜ਼ ਤੁਸੀਂ ਹਾਜ਼ਰੀ ਲਗਵਾ ਕੇ ਦੇਖੋ, ਹਰ ਰੋਜ਼ ਦਸ ਮਿੰਟ ਦਾ ਹੀ ਸਮਾਂ ਕੱਢੋ, ਪਰ ਅੱਖਾਂ ਬੰਦ ਕਰਕੇ ਆਪਣੇ ਮਾਲਕ ਦਾ ਧਿਆਨ ਧਰੋ। ਸੋ ਇੱਕ ਮਹੀਨਾ ਹੀ ਲਗਾਤਾਰ ਤੁਸੀਂ ਇਹ ਕਰਮ ਕਰ ਲਿਆ ਸੋ ਜਿੱਦਾਂ ਵੀ ਮਰਜ਼ੀ ਸਮਾਂ ਕੱਢੋ, ਕੱਢੋ ਜ਼ਰੂਰ। ਅਤੇ ਤੁਹਾਨੂੰ ਜਿਸ ਦਿਨ ਲੱਗੇਗਾ ਕਿ ਅੱਜ ਸਾਡੇ ਕੋਲ ਟਾਈਮ ਨਹੀਂ ਹੈ, ਸੇਵਾ ਨਹੀਂ ਹੋਣੀ, ਪਰ ਫਿਰ ਵੀ ਦੇਖੋਗੇ ਉਸ ਦਿਨ ਆਪਣੇ ਆਪ ਮਾਲਕ ਨੇ ਆਪਣੇ ਚਰਨਾਂ ਵਿੱਚ ਤੁਹਾਤੋਂ ਹਾਜ਼ਰੀ ਲਗਵਾ ਲੈਣੀ, ਕਿਉਂਕਿ ਇੱਥੋਂ ਫਿਰ ਕਿਰਪਾ ਦਾ ਪਤਾ ਚੱਲਣ ਲੱਗ ਪੈਂਦਾ ਹੈ। ਅਤੇ ਜਿਸ ਦਿਨ ਫਿਰ ਮਜਬੂਰੀ ਦੇ ਕਾਰਨ ਇਹ ਕਰਮ ਨਾ ਹੀ ਕਰ ਹੋਵੇ, ਜ਼ਿਆਦਾ ਹੀ ਕੋਈ ਮਜਬੂਰੀ ਆ ਜਾਂਦੀ ਆ, ਅਤੇ ਉਸ ਦਿਨ ਫਿਰ ਇਹ ਅਹਿਸਾਸ ਹੁੰਦਾ ਰਹਿੰਦਾ ਹੈ ਕਿ ਬਹੁਤ ਜ਼ਰੂਰੀ ਕੰਮ ਸਾਡਾ ਛੁੱਟ ਗਿਆ। ਸੋ ਇੱਕ ਮਨ ਵਿੱਚ ਤੜਫ ਰਹਿੰਦੀ ਹੈ। ਸੋ ਇਹ ਤੜਫ ਹੀ ਮਾਲਕ ਦੇ ਨਜ਼ਦੀਕ ਸਾਨੂੰ ਕਰਦੀ ਹੈ। ਸੋ ਇਹਨਾਂ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਕਿ ਪਰਮਾਤਮਾ ਦੀ ਸਾਡੇ 'ਤੇ ਕਿਰਪਾ ਹੈ ਜੀ। ਸੋ ਇਹ ਮਾਲਕ ਦੀ ਕਿਰਪਾ ਤੋਂ ਬਗੈਰ ਅਹਿਸਾਸ ਨਹੀਂ ਹੁੰਦੇ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਹਰ ਰੋਜ਼ ਤੁਸੀਂ ਸਮਾਂ ਕੱਢਦੇ ਹੋ, ਹਰ ਰੋਜ਼ ਕਮੈਂਟ ਕਰਦੇ ਹੋ, ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਜੀ, ਅਮਲ ਕਰਦੇ ਹੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਬਹੁਤ ਹੀ ਖਾਸ ਹੈ ਅਤੇ ਬਹੁਤ ਹੀ ਜ਼ਰੂਰੀ ਇਹ ਗੱਲਾਂ ਸਮਝਣ ਵਾਲੀਆਂ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਨੋਟ ਕਰਨਾ, ਸਮਝਣਾ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਕਈਆਂ ਦਾ ਮੰਨਣਾ ਹੈ ਕਿ ਐਤਵਾਰ ਦੇ ਦਿਨ ਹੀ, ਕਿਉਂਕਿ ਜਿਹੜੇ ਦਿਨ ਸਾਲ ਦੇ ਵਿੱਚ ਖਾਸ ਹੁੰਦੇ ਨੇ ਕਿ ਆਹ ਤਿਉਹਾਰ ਸਾਡੇ ਚੱਲ ਰਹੇ ਆ, ਆਹ ਦਿਨ ਚੱਲ ਰਹੇ ਆ, ਅਤੇ ਉਹਨਾਂ ਦਿਨਾਂ ਵਿੱਚ ਇਨਸਾਨ ਕਈ ਵਾਰੀ ਇਹ ਸੋਚ ਵਿਚਾਰ ਕਰਦਾ ਹੈ ਕਿ ਸ਼ਾਇਦ ਅਸੀਂ ਐਤਵਾਰ ਦੇ ਦਿਨ ਕਰਮ ਕਰਾਂਗੇ ਤਦ ਲੱਗੇਗਾ, ਸ਼ਾਇਦ ਵੀਰਵਾਰ ਦੇ ਦਿਨ ਜਾਂ ਮੰਗਲਵਾਰ, ਜਿਸ ਦਿਨ ਦੀ ਵੀ ਸੇਵਾ ਕਰਦੇ ਉਸ ਦਿਨ ਕਰਾਂਗੇ ਤੇ ਸ਼ਾਇਦ ਜ਼ਿਆਦਾ ਲੱਗਦਾ ਹੈ ਕਰਮ ਕੀਤਾ। ਪਰ ਜੋ ਦਿਨ ਉਹ ਮਾਲਕ ਨੇ ਤੈਅ ਕਰ ਦਿੱਤੇ ਕਿ ਇੰਨੇ ਦਿਨਾਂ ਦੇ ਵਿੱਚ ਤੁਸੀਂ ਆਹ ਕਰਮ ਕਰਨਾ ਹੈ, ਕਰ ਸਕਦੇ ਹਾਂ, ਤਾਂ ਫਿਰ ਉੱਥੇ ਕਦੇ ਵੀ ਮਨ ਵਿੱਚ ਇਹ ਵਹਿਮ ਭਰਮ ਨਹੀਂ ਪਾਲਣਾ ਚਾਹੀਦਾ। ਸੋ ਬਾਕੀ ਉਹ ਆਪਣੀ ਸ਼ਰਧਾ ਹੁੰਦੀ ਆ। ਸੋ ਐਤਵਾਰ ਇਹ ਨਹੀਂ ਹੈ ਕਿ ਐਤਵਾਰ ਦੀ ਹੀ ਸੇਵਾ ਲੱਗ ਗਈ, ਐਤਵਾਰ ਇੱਕ ਛੁੱਟੀ ਦਾ ਦਿਨ ਹੈ। ਸੋ ਐਤਵਾਰ ਦੇ ਦਿਨ ਹਰ ਇੱਕ ਇਨਸਾਨ ਸਮਾਂ ਕੱਢ ਪਾਉਂਦਾ ਹੈ, ਛੁੱਟੀ ਵਾਲੇ ਦਿਨ ਮਾਲਕ ਨੂੰ ਧਿਆ ਸਕਦਾ ਆ। ਸੋ ਇਹ ਇੱਕ ਹਫ਼ਤੇ ਬਾਅਦ ਸਮਾਂ ਹਰ ਕੋਈ ਕੱਢ ਸਕਦਾ ਹੈ, ਇਸ ਲਈ ਐਤਵਾਰ ਦਾ ਦਿਨ ਮਨਾਇਆ ਜਾਂਦਾ ਹੈ ਵੱਧ ਤੋਂ ਵੱਧ। ਸੋ ਹੁਣ ਆਪਾਂ ਇੱਥੇ ਗੱਲ ਇਹ ਕਰਨੀ ਹੈ ਕਿ ਹੁਣ ਜਿਵੇਂ ਪੰਦਰਾਂ ਸਰਾਧ ਚੱਲਣੇ ਹੈ ਲਗਾਤਾਰ, ਪੰਦਰਾਂ ਦਿਨ ਜੋ ਹੈ ਉਹ ਬਜ਼ੁਰਗਾਂ ਦੇ ਹੀ ਆ, ਬਜ਼ੁਰਗਾਂ ਦੇ ਨਾਮ 'ਤੇ ਹੀ ਕਰਮ ਕੀਤੇ ਜਾਣੇ ਆ। ਅਤੇ ਹੁਣ ਜੇਕਰ ਇਹਨਾਂ ਦਿਨਾਂ ਵੀ ਆਪਾਂ ਵਹਿਮ ਭਰਮ ਮਨ ਵਿੱਚ ਰੱਖਾਂਗੇ ਤਾਂ ਉਹ ਇੱਕ ਵਹਿਮ ਹੋ ਜਾਂਦਾ ਹੈ। ਸੋ ਮਨ ਵਿੱਚ ਇਹੋ ਜਿਹਾ ਕੋਈ ਵਹਿਮ ਨਹੀਂ ਲਿਆਉਣਾ। ਸੋ ਇਹਨਾਂ ਦਿਨਾਂ ਦੇ ਵਿੱਚ ਜੇਕਰ ਤੁਹਾਡੇ ਕੋਲੋਂ ਐਤਵਾਰ ਦਾ ਸਮਾਂ ਨਹੀਂ ਨਿਕਲ ਪਾਉਂਦਾ, ਵੀਰਵਾਰ ਦਾ ਸਮਾਂ ਨਹੀਂ, ਯਾਨੀ ਕਿ ਜਿਸ ਦਿਨ 'ਤੇ ਤੁਸੀਂ ਸੇਵਾ ਕਰਦੇ ਹੋ ਉਹ ਦਿਨ 'ਤੇ ਤੁਸੀਂ ਫ੍ਰੀ ਨਹੀਂ ਹੋ, ਇਹ ਕਰਮ ਨਹੀਂ ਕਰ ਪਾਏ, ਤਾਂ ਇਹ ਨਹੀਂ ਸੋਚਣਾ ਹੈ ਕਿ ਹੁਣ ਇਹ ਦਿਨ ਨਿਕਲ ਗਿਆ ਅਤੇ ਅਸੀਂ ਇਹ ਕਰਮ ਨਹੀਂ ਕਰਨਾ। ਸੋ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕਿਸੇ ਵੀ ਦਿਨ 'ਤੇ ਇਹ ਕਰਮ ਕਰੋਗੇ, ਕਰਮ ਲੱਗਣਾ ਹੀ ਆ ਕੀਤਾ, ਕਿਉਂਕਿ ਇਹ ਦਿਨ ਹੀ ਖਾਸ ਉਹਨਾਂ ਦੇ ਚੱਲ ਰਹੇ ਆ।
ਜੋ
ਦਿਨ ਪਹਿਲਾਂ ਤੋਂ ਤੈਅ ਹੋ ਚੁੱਕੇ ਆ, ਉਹ ਦਿਨਾਂ 'ਤੇ ਕਰਮ ਤੁਸੀਂ ਕਰ ਸਕਦੇ ਆ ਕਿਸੇ ਵੀ ਦਿਨ ਵਿੱਚ, ਯਾਨੀ ਕਿ ਇੰਨੇ ਦਿਨਾਂ 'ਚੋਂ ਕਿਸੇ ਵੀ ਦਿਨ, ਜਿਸ ਦਿਨ ਤੁਹਾਨੂੰ ਲੱਗੇ ਕਿ ਅਸੀਂ ਫ੍ਰੀ ਹਾਂ, ਅਸੀਂ ਇਹ ਕਰਮ ਕਰ ਸਕਦੇ, ਉਸ ਦਿਨ 'ਤੇ ਤੁਸੀਂ ਜ਼ਰੂਰ ਕਰੋ ਜੀ। ਸੋ ਕੱਲ੍ਹ ਐਤਵਾਰ ਹੈ, ਕੱਲ੍ਹ ਐਤਵਾਰ ਦੇ ਦਿਨ ਤਾਂ ਬਹੁਤ ਜ਼ਿਆਦਾ ਇਹ ਕਰਮ ਕੀਤਾ ਜਾਣਾ ਆ।
ਸੋ ਹਰ ਇੱਕ ਰੂਹ ਨੇ ਕੱਲ੍ਹ ਦਾ ਦਿਨ ਜੋ ਹੈ ਜ਼ਿਆਦਾ ਮਨਾਉਣਾ, ਕਿਉਂਕਿ ਇੱਕ ਛੁੱਟੀ ਦਾ ਦਿਨ ਹੈ ਐਤਵਾਰ ਦਾ। ਤਾਂ ਵੱਧ ਚੜ੍ਹ ਕੇ ਸੇਵਾ ਪਿੱਤਰਾਂ ਦੀ ਕਰਨੀ ਹੈ ਹਰ ਇੱਕ ਨੇ। ਸੋ ਕਈਆਂ ਨੇ ਹੁੰਦਾ ਹੈ ਕਿ ਘਰ ਵਿੱਚ ਹੀ ਸਰਾਧ ਕਰਨਾ ਹੈ, ਪਰ ਕਈ ਦਰਗਾਹ, ਯਾਨੀ ਕਿ ਦਰਗਾਹ ਨਹੀਂ ਕਹਿ ਦਿੰਦੇ ਆਪਾਂ, ਦਰਬਾਰ ਜਠੇਰਿਆਂ ਦਾ ਬਣਾਇਆ ਹੁੰਦਾ ਆ ਗੋਤ ਦੇ ਵਿੱਚ। ਸੋ ਉਹ ਇੱਕ ਥਾਂ 'ਤੇ ਹੀ ਅੰਨ ਪਾਣੀ ਲਗਾ ਦਿੰਦੇ ਆ, ਇਕੱਠਾ ਕਰਕੇ ਹਿੱਸਾ ਗਰਾਹੀ ਇਕੱਠੀ ਕਰਦੇ ਆ, ਤਾਂ ਇੱਕ ਥਾਂ 'ਤੇ ਲੰਗਰ ਲਗਾ ਦਿੱਤਾ ਜਾਂਦਾ ਆ। ਤਾਂ ਉਸ ਦਿਨ 'ਤੇ ਯਾਨੀ ਐਤਵਾਰ ਦਾ ਦਿਨ ਚੁਣਨਾ ਜ਼ਰੂਰੀ ਹੋ ਜਾਂਦਾ, ਕਿਉਂਕਿ ਛੁੱਟੀ ਦਾ ਦਿਨ ਹੈ ਕਿ ਹਰ ਕੋਈ ਲੰਗਰ ਵਿੱਚ ਸ਼ਾਮਲ ਹੋ ਸਕਦਾ ਹੈ, ਅਰਦਾਸ ਬੇਨਤੀ ਆਪਣੇ ਪਿੱਤਰਾਂ ਬਜ਼ੁਰਗਾਂ ਅੱਗੇ ਕਰੇ, ਸੇਵਾ ਕਰੇ ਆਪਣੇ ਹਿੱਸੇ ਦੀ। ਸੋ ਜਦੋਂ ਕਿਤੇ ਦਰਬਾਰ 'ਤੇ ਇਹ ਸਭ ਕਰਮ ਕਰਨਾ ਹੋਵੇ ਤਾਂ ਫਿਰ ਐਤਵਾਰ ਹੋਣਾ ਜ਼ਰੂਰੀ ਹੁੰਦਾ ਹੈ। ਸੋ ਬਾਕੀ ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਦਿਨ 'ਤੇ ਕਰਮ ਕਰ ਸਕਦੇ ਹਾਂ।